ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅੱਜ POSU-NAMA ਚੈਨਲ ਦੀ ਟੀਮ ਸਾਡੇ ਬਹੁਤ ਹੀ ਸਤਿਕਾਰਯੋਗ, ਬਹੁਤ ਰਿਸਪੈਕਟਡ ਪਰਸਨੈਲਿਟੀ ਸ਼੍ਰੀ ਅਨਿਲ ਕੁਮਾਰ ਵਰਮਾ ਜੀ ਦੇ ਇਨਲਾਜ਼ ਦੇ ਪਰਿਵਾਰ ਵਿੱਚ, ਉਹਨਾਂ ਦੇ ਘਰ ਦੇ ਵਿੱਚ ਬੈਠੇ ਆ, ਕਿਉਂਕਿ ਵਰਮਾ ਸਾਹਿਬ ਪਿਛਲੇ ਦਿਨੀ AMBADKar ਊਰਜਾ ਭਵਨ ਬਾਰਨ ਪਟਿਆਲਾ ਵਿੱਚ ਆਏ, ਇਹਨਾਂ ਨਾਲ ਗੱਲਬਾਤ ਕੀਤੀ, ਬੜੀ ਵਾਇਰਲ ਹੋਈ। ਔਰ ਜੱਸਲ ਸਾਹਿਬ ਦੇ ਵਰਮਾ ਸਾਹਿਬ ਬੜੇ ਮਿੱਤਰਾਂ ਚੋਂ ਇੱਕ ਮਿੱਤਰ ਨੇ, ਜਿਹੜੇ ਕਹਿੰਦੇ ਹੁੰਦੇ ਨਾ ਲੰਗੋਟੀਆ ਯਾਰ, ਸ਼ਾਇਦ ਉਹ ਵੀ ਕਿਤੇ ਨਾ ਕਿਤੇ ਫਿੱਕਾ ਸ਼ਬਦ ਪੈਂਦਾ ਜਦੋਂ ਇਹਨਾਂ ਦੀ ਦੋਸਤੀ ਦੀ ਗੱਲ ਕਰਦੇ, ਇਹਨਾਂ ਦੇ ਪਿਆਰ ਦੀ ਗੱਲ ਕਰਦੇ ਆ ਔਰ ਪਰਿਵਾਰਕ ਸਾਂਝ ਦੀ ਗੱਲ ਕਰਦੇ ਆ। ਸੋ ਅੱਜ ਮੇਰੇ ਨਾਲ ਮਾਤਾ ਜੀ ਬੈਠੇ ਹੋਏ ਨੇ। ਮਾਤਾ ਜੀ ਬੜੇ ਨਿੱਘੇ ਸੁਭਾਅ ਦੇ ਨੇ ਔਰ ਬੜੀ ਅੱਛੀ ਪਰਫੈਕਟਡ ਕਹਿ ਸਕਦੇ ਪਰਸਨੈਲਿਟੀ ਹੈ। ਦੇਖਣ ਦਾ ਲਹਿਜ਼ਾ, ਮਤਲਬ ਜਦੋਂ ਐਂਟਰ ਕੀਤੀ ਤਾਂ ਬਹੁਤ ਅੱਛਾ ਲੱਗਾ ਉਹਨਾਂ ਦਾ ਖਿੜਿਆ ਖਿੜਿਆ ਚਿਹਰਾ ਦੇਖ ਕੇ। ਔਰ ਮੈਂ ਕਹਿੰਦਾ ਕਿ ਇਹ ਚਿਹਰਾ ਹਮੇਸ਼ਾ ਅਕਾਲ ਪੁਰਖ ਇਸੇ ਤਰ੍ਹਾਂ ਹੀ ਆਪਣੀ ਦਇਆ ਬਖਸ਼ਿਸ਼ ਰੱਖੇ, ਇਹ ਚਿਹਰੇ ਤੇ ਕਦੇ ਵੀ ਉਦਾਸੀ ਨਾ ਆਵੇ, ਹਮੇਸ਼ਾ ਇਸੇ ਤਰ੍ਹਾਂ ਹੀ ਖਿੜਾ ਰਹੇ। ਔਰ ਮੇਰੇ ਨਾਲ ਬੈਠੇ ਨੇ ਸਾਡੇ ਕਾਨਪੁਰ ਤੋਂ, ਯੂਪੀ ਤੋਂ ਆਏ ਹੋਏ ਵਰਮਾ ਸਾਹਿਬ ਦੇ ਸਮਧੀ ਸਾਹਿਬ। ਵਰਮਾ ਸਾਹਿਬ ਦੇ ਸਮਧੀ ਸਾਹਿਬ ਮੇਰੇ ਨਾਲ ਬੈਠੇ ਹੋਏ ਨੇ ਔਰ ਇਸੇ ਮੌਕੇ ਤੇ ਪਹੁੰਚੇ ਹੋਏ ਨੇ ਮੇਰੇ ਨਾਲ ਅੱਜ ਉਚੇਚੇ ਤੌਰ ਤੇ, ਜਿਨ੍ਹਾਂ ਦੀ ਮੈਂ ਗੱਲ ਕਰਦਾ ਕਿ ਜੱਸਲ ਸਾਹਿਬ ਦੇ ਬਹੁਤ ਪਰਮ ਮਿੱਤਰ ਨੇ, ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਵੀ ਨੇ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਸਰਦਾਰ ਨਿਰਮਲ ਸਿੰਘ ਦੋਰਾਹਾ ਜੀ ਵੀ। ਸੋ ਦੋਸਤੋ, ਅੱਜ ਅਸੀਂ ਵਰਮਾ ਸਾਹਿਬ ਦੇ ਇਨਲਾਜ਼ ਦੇ ਘਰ ਦੇ ਵਿੱਚ ਮੌਜੂਦ ਹੈ। ਅਸੀਂ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਸਮਧੀ ਸਾਹਿਬ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਸਭ ਤੋਂ ਪਹਿਲਾਂ ਮਾਤਾ ਜੀ ਦੇ ਨਾਲ ਗੱਲਬਾਤ ਕਰਦੇ। ਮਾਤਾ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਸ਼ਕੁੰਤਲਾ ਦੀਦੀ।
ਸ਼ਕੁੰਤਲਾ ਦੇਵੀ। ਮਾਤਾ ਜੀ, ਅੱਜ ਦੇਖੋ ਕਿੰਨੇ ਖੂਬਸੂਰਤ ਹੋ ਮਾਸ਼ਾਅੱਲਾ। ਉਦੋਂ ਤਾਂ ਤੁਸੀਂ ਫਿਰ ਮਾਸ਼ਾਅੱਲਾ ਕਿਆ ਹੀ ਬਾਤਾਂ ਹੋਣੀਆਂ ਮਾਤਾ ਜੀ, ਜਦੋਂ ਪਹਿਲੀ ਵਾਰ ਬਾਪੂ ਜੀ ਨੇ ਦੇਖਿਆ ਸੀ ਤਾਂ ਕੀ ਸੀ ਰਿਐਕਸ਼ਨ ਉਹਨਾਂ ਦਾ?
ਪਤਾ ਨਹੀਂ, ਉਹ ਤਾਂ ਬਹੁਤ ਛੋਟੀ ਉਮਰ ਸੀ,
ਉਦੋਂ ਦੇਖਦੇ ਹੀ ਨਹੀਂ ਸੀ।
ਤੇਰਾਂ ਚੌਦਾਂ ਚ ਕੋਈ ਦੇਖਦਾ ਹੀ ਨਹੀਂ ਸੀ।
ਓਕੇ, ਮਤਲਬ ਉਮਰ ਤੇਰਾਂ ਚੌਦਾਂ ਸਾਲ ਦੀ ਸੀ।
ਕੋਈ ਨਹੀਂ ਸੀ ਦੇਖਦਾ। ਚੌਦਾਂ ਸਾਢੇ ਚੌਦਾਂ ਸਾਲ ਦੀ ਉਮਰ ਚ ਵਿਆਹ ਹੋ ਗਿਆ ਸੀ।
ਅੱਛਾ, ਤੇ ਉਹਨਾਂ ਦੀ ਉਮਰ ਕਿੰਨੀ ਸੀ?
ਉਹਨਾਂ ਦੇ ਛੇ ਸੱਤ ਸਾਲ ਵੱਡੇ ਸੀ।
ਅੱਛਾ, ਉਹ ਵੱਡੇ ਸੀਗੇ। ਅੱਛਾ, ਰਿਸ਼ਤਾ ਦੇਖ ਦਿਖਾਈਏ ਚ ਹੋਇਆ ਜਾਂ
ਦੇਖਦੇ ਉਹ ਤਾਂ ਪਤਾ ਹੀ ਨਹੀਂ ਹੁੰਦਾ ਕੀ ਰਿਸ਼ਤੇ ਦੇ, ਜਦ ਰਿਸ਼ਤੇ ਦੀ ਗੱਲ ਕਰਦੇ ਛੇ ਕੋਠੜੀ ਦੇ ਪਿੱਛੇ ਕੁੜੀਆਂ ਜਾ ਕੇ ਲੁਕ ਜਾਂਦੀਆਂ ਸੀ।
ਹਾਏ ਹਾਏ,
ਉਦੋਂ ਕੋਈ ਸਾਹਮਣੇ ਥੋੜੀ ਬੈਠੀਆਂ ਹੁੰਦੀਆਂ ਸੀ ਕੁੜੀਆਂ ਜਦੋਂ ਰਿਸ਼ਤੇ ਕਰਦੇ ਸੀ, ਉਦੋਂ ਏਦਾਂ ਰਿਸ਼ਤੇ ਨਹੀਂ ਸੀ ਹੁੰਦੇ।
ਦੇਖੋ ਤੁਸੀਂ ਕਿੱਡੀ ਵੱਡੀ ਗੱਲ ਕੀਤੀ ਹੈ ਕਿ ਕੁੜੀਆਂ ਵੀ ਲੁਕ ਜਾਂਦੀਆਂ ਸੀ ਸ਼ਰਮ ਦੀ ਮਾਰੀ।
ਕੁੜੀਆਂ ਲੁਕ ਜਾਂਦੀਆਂ, ਸਾਹਮਣੇ ਨਹੀਂ ਸੀ ਗੱਲ ਸੁਣਦੀਆਂ ਹੈਗੀਆਂ ਨਾ।
ਅੱਛਾ ਜੀ, ਕਿਉਂ ਕਿਉਂ ਲੁਕ ਕਿਉਂ ਜਾਂਦੀਆਂ ਸੀ?
ਉਦਾਂ ਹੀ ਮਾਂ ਪਿਓ ਵੀ ਕੁਝ ਪਾਬੰਦੀਆਂ ਵੀ ਸੀਗੀਆਂ ਤੇ ਕੁਝ ਉਦਾਂ ਵੀ ਸ਼ਰਮ ਆਉਂਦੀ ਸੀ।
ਹਾਏ, ਸ਼ਰਮ ਆਉਂਦੀ।
ਵੈਸੇ ਸਾਡੇ ਤਾਂ ਪਿਤਾ ਜੀ ਉਦਾਂ ਹੀ ਬਹੁਤ ਜ਼ਿਆਦਾ ਇਦਾਂ ਦੇ ਸੀ ਕਿ ਉਹ ਬਾਹਰ ਵੀ ਨਹੀਂ ਸੀ ਨਿਕਲ ਦਿੰਦੇ।
ਜੀ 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 ਜੀ।
ਨਾ ਨਾ,
ਅੱਛਾ, ਕਿ ਮਤਲਬ ਫਿਰ ਵਿਆਹ ਜਦੋਂ ਤੁਹਾਡਾ ਹੋਇਆ, ਚਲੋ ਦੇਖ ਦਿਖਾਈਆ ਤਾਂ ਤੇਰਾਂ ਚੌਦਾਂ ਸਾਲ ਦੀ ਉਮਰ 'ਚ ਹੋ ਗਿਆ, ਫਿਰ ਮੈਰਿਜ ਕਿੰਨੇ ਸਾਲ ਬਾਅਦ ਹੋਈ ਤੁਹਾਡੀ?
ਇਹਨਾਂ ਤਾਂ ਯਾਦ ਨਹੀਂ ਹੈਗਾ, ਕੋਈ ਸਾਲ ਛੇ ਮਹੀਨੇ ਪਏ ਹੁਣ, ਯਾਦ ਨਹੀਂ ਇੰਨਾ।
ਅੱਛਾ ਜੀ, ਮਾਪੇ ਕਿਹੜੇ ਪਿੰਡ ਨੇ?
ਸਾਡੇ ਇਹਨਾਂ ਦੇ ਨਾਲ ਹੀ ਲੱਲੀਆਂ ਵੱਡੀਆਂ।
ਵੱਡੀਆਂ ਅੱਛਾ ਅੱਛਾ, ਛੋਟੀਆਂ ਲੱਲੀਆਂ ਤਾਂ ਮੈਂ ਜਾਇਆ ਆ।
ਵੱਡੀਆਂ ਲੱਲੀਆਂ। ਛੋਟੀਆਂ ਛੋਟੀਆਂ ਲੱਲੀਆਂ ਨਾਲ ਹੀ ਵੱਡੀਆਂ ਲੱਲੀਆਂ।
ਜੀ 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 ਜੀ।
ਵੱਡੀਆਂ ਲੱਲੀਆਂ।
ਇਹ ਤਾਂ ਉਦੋਂ ਸਕੂਲ ਜਾ।
ਸਕੂਲ ਪ੍ਰਾਇਮਰੀ ਸਕੂਲ ਹੁੰਦਾ ਸੀ ਪੰਜਵੀਂ ਤੱਕ, ਉੱਥੇ ਹੀ ਗਏ, ਮੁੜ ਕੇ ਜ਼ਿਆਦਾ ਨਹੀਂ ਪੜ੍ਹੇ।
ਅੱਛਾ ਜੀ, ਜ਼ਿਆਦਾ ਪੜ੍ਹੇ ਨਹੀਂ। ਇਹ ਤੁਹਾਡੇ ਮਾਤਾ ਪਿਤਾ ਚਾਹੁੰਦੇ ਸੀ ਵੀ ਪੜ੍ਹਨ ਕਿ ਉਹਨਾਂ ਨੇ ਹੀ?
ਹਾਂ, ਸਾਡੇ ਪਿਤਾ ਜੀ ਤਾਂ ਬਹੁਤ ਪੜ੍ਹੇ ਸੀ।
ਓਹੋ, ਅੱਛਾ ਜੀ।
ਹਾਂ, ਉਹ ਤਾਂ ਅਫਰੀਕਾ ਦੋ ਵਾਰੀ ਜਾ ਕੇ ਫਿਰ ਅਮਰੀਕਾ ਜਾਣਾ ਸੀ ਉਹਨਾਂ ਨੇ। ਉਹ ਉਹ ਬਹੁਤ ਪੜ੍ਹੇ ਲਿਖੇ, ਮਿਲਟਰੀ ਵਿੱਚ ਵੀ ਸੀ ਉਹ।
ਜੀ। ਅੱਛਾ, ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ ਕਿ ਸਾਡੇ ਮਾਤਾ ਪਿਤਾ ਨੇ ਦੇਖਿਆ, ਅਸੀਂ ਤਾਂ ਦੇਖਿਆ ਹੀ ਨਹੀਂ ਇੱਕ ਦੂਜੇ ਨੂੰ, ਸ਼ਰਮ ਬਹੁਤ ਆਉਂਦੀ ਸੀ। ਅੱਜ ਕੱਲ ਤਾਂ ਕੁੜੀਆਂ ਆਪੇ ਹੀ ਕਰਵਾਈ ਫਿਰਦੀਆਂ ਵਾ।
ਤੇ ਉਹ ਸਾਡੇ ਬੱਚੇ ਕਰਾਉਂਦੇ ਹੀ ਆ ਹੁਣ ਗਾਹਾਂ ਸਾਡੇ, ਅਸੀਂ ਕਹਿੰਦੇ ਤੁਸੀਂ ਆਪੇ ਹੀ ਕਰ ਲਓ ਤੁਸੀਂ।
ਜੀ।
ਹੁਣ ਅੱਜ ਕੱਲ੍ਹ ਜੇ ਅਸੀਂ ਅਸੀਂ ਕਰੀਏ ਤਾਂ ਰਿਸ਼ਤੇ ਪਤਾ ਨਹੀਂ ਤੋੜ ਚੜ੍ਹਦੇ ਕਿ ਨਹੀਂ, ਅਗਲੇ ਹੁਣ ਆਪਣਾ ਕਰ ਲੈ ਤਾਂ ਚੰਗੀ ਗੱਲ ਆ।
ਨਹੀਂ, ਤੁਹਾਡੇ ਮਾਤਾ ਪਿਤਾ ਨੇ ਰਿਸ਼ਤਾ ਕੀਤਾ, ਉਹ ਅੱਜ ਤੱਕ
ਸਾਡੇ ਪਿਤਾ ਸਾਡੇ ਪਿਤਾ ਜੀ ਤਾਂ ਸਾਡੇ ਦੋ ਸਾਲ ਪਹਿਲਾਂ ਸ਼ਾਦੀ ਤੋਂ ਪੂਰੇ ਹੋ ਗਏ।
ਪੂਰੇ ਹੋ ਗਏ ਸੀ।
ਸਾਰੇ ਭੈਣਾਂ ਛੋਟੇ, ਦੋ ਹੀ ਭੈਣਾਂ ਦਾ ਵਿਆਹ, ਬਾਕੀ ਪੂਰੇ ਹੋ ਗਏ।
ਅੱਜ ਕਾਰਨ ਕੀ ਹੈ ਕਿ ਆਪਾਂ ਆਪੇ ਪਸੰਦ ਕਰਦੇ ਹਾਂ, ਆਪੇ ਮੈਰਿਜ ਕਰ ਲੈਂਦੇ ਹਾਂ, ਲੇਕਿਨ ਉਹ ਤੋੜ ਨਹੀਂ ਚੜ੍ਹਦੀ?
ਇਹ ਹੁਣ ਜ਼ਮਾਨਾ ਹੀ ਏਦਾਂ ਦਾ, ਕੁੜੀਆਂ ਵੀ ਆਪਣੇ ਚਾਹੁੰਦੀਆਂ ਅਸੀਂ ਆਪਣੀ ਮਰਜ਼ੀ ਨਾਲ ਘਰ ਚਲਾਈਏ, ਸਾਡੇ ਵਿੱਚ ਕੋਈ ਸਿਆਣਾ ਬੰਦਾ ਨਾ ਹੋਵੇ, ਅਸੀਂ ਸਾਨੂੰ ਇਕੱਲੇ ਹੀ ਅਸੀਂ ਚਾਹੀਦੇ ਹਨ।
ਜੀ। ਹੂੰ। ਹਾਂ ਹਾਂ ਹਾਂ
ਤੇ ਫਿਰ ਮੁੰਡੇ ਮਜਬੂਰ ਹੋ ਜਾਂਦੇ ਆ, ਉਹਨਾਂ ਦਾ ਪਿਆਰ ਵੀ ਮਾਂ ਪਿਓ ਦੇ ਵਿੱਚ ਹੁੰਦਾ।
ਹਾਂ
ਉਹ ਚਾਹੁੰਦੀਆਂ ਨਹੀਂ ਅੱਜ ਕੱਲ੍ਹ ਦੀਆਂ ਕੁੜੀਆਂ ਤੇ ਸਾਡੇ ਵਿੱਚ ਸਾਡੇ ਵਿੱਚ ਕੋਈ ਰਵੇ ਨਾ, ਉਹ ਨਹੀਂ ਬਰਦਾਸ਼ਤ ਕਰਦੀ।
ਹਾਂ ਹਾਂ। ਬਰਦਾਸ਼ਤ ਨਹੀਂ ਕਰਦੇ ਕੋ ਰਵੇ ਆ, ਕੱਲੀਆਂ ਰਹਿਣਾ ਜ਼ਿਆਦਾ।
ਕੱਲਿਆਂ ਕੱਲਿਆਂ ਰਹਿਣਾ, ਕੱਲਿਆਂ ਰਹਿਣਾ।
ਅੱਛਾ, ਤੁਸੀਂ ਕਿਸ ਕਿਸ ਤਰ੍ਹਾਂ ਦੇ ਪਰਿਵਾਰ 'ਚ ਰਹਿੰਦੇ ਸੀਗੇ? ਕਿੰਨੇ ਤੁਹਾਡੇ ਦਿਓਰ, ਜੇਠ, ਨਣਦਾਂ?
ਉਹ ਸਾਡੇ ਚਾਰ ਭਰਾ ਸੀ, ਉਹ ਵੱਖਰੇ ਵੱਖਰੇ ਸੀ ਸਾਰੇ।
ਅੱਛਾ
ਇੱਕ ਡਾਕਖਾਨੇ 'ਚ ਸੀ, ਇੱਕ ਮਾਸਟਰ ਸੀ, ਸਾਡੀ ਲਾਂਬੜੇ ਦੁਕਾਨ ਹੁੰਦੀ ਸੀ, ਤੇ ਇੱਕ ਉਧਰ ਸੀਗਾ ਪਟਿਆਲੇ ਵੱਲ, ਕਿਹੜਾ ਬਟਾਲੇ ਵੱਲ, ਉੱਧਰ ਬਟਾਲੇ ਉੱਧਰ ਸੀ ਰਹਿੰਦੇ ਉਹ।
ਜੀ। ਅੱਛਾ ਅੱਛਾ, ਬਟਾਲੇ ਵੱਲ। ਕਿਆ ਬਾਤ ਹੈ। ਤੁਹਾਡੀ ਆਪਸ ਵਿੱਚ ਹੀ ਕਦੇ ਲੜਾਈ ਹੋਈ ਮੀਆਂ ਬੀਬੀ ਦੀ?
ਉਹ ਤਾਂ ਏਦਾਂ ਹੀ ਹੁੰਦੀਆਂ ਹੀ ਰਹਿੰਦੀ ਅੱਜ ਕੱਲ੍ਹ, ਤੁਹਾਨੂੰ ਪਤਾ ਹਾਂ ਹੁੰਦੀਆਂ ਹੀ ਰਹਿੰਦੀਆਂ, ਜਿੱਥੇ ਦੋ ਭਾਂਡੇ ਮਾੜੇ ਮੋਟੇ ਖੜਕਦੇ ਹੀ ਰਹਿੰਦੇ ਆ।
ਮਾੜੀ ਮੋਟੀ, ਮਤਲਬ ਉਦੋਂ ਬਹੁਤ ਵਧੀਆ ਗੱਲ ਕੀਤੀ ਤੁਸੀਂ।
ਏਦਾਂ ਦੀ ਕੋਈ ਗੱਲ ਵੀ ਕਿਹੜਾ ਕਿ ਜਿੱਥੇ ਨਹੀਂ ਹੁੰਦੀ, ਲੇਕਿਨ ਇਹ ਆ ਵੀ ਕਰਕੇ ਫਿਰ ਇੱਕ ਹੋ ਜਾ, ਫਿਰ ਉਹ ਉਹ ਲੜਾਈ ਨਹੀਂ ਕਹਿੰਦੇ ਉਹਨੂੰ।
ਹਾਂ, ਹਾਏ, ਆ ਜਿਹੜੇ ਅੱਜ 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 ਘੜੀ 'ਚ ਮੋਬਾਈਲ, ਅਜੇ ਲੜਾਈ ਸ਼ੁਰੂ ਹੋਣ ਲੱਗਦੀ ਤਾਂ ਮੋਬਾਈਲ ਪਹਿਲਾਂ ਹੀ ਖੜਕ ਜਾਂਦੇ ਆ,
ਜਿਹੜੇ ਅੱਜ ਅੱਜ ਦੀ ਘੜੀ ਹੋ ਉਹ ਉਹ ਨਹੀਂ, ਉਹ ਜਦੋਂ ਲੜਾਈ ਹੁੰਦੀ ਉਧਰ ਉਹ ਮੋਬਾਈਲ ਆਪਣਾ ਸ਼ੁਰੂ ਕਰ ਲਿਆ, ਉਧਰ ਆਪਣੇ ਮਾਂ ਪਿਓ ਨੂੰ ਕਹੋ ਤੁਸੀਂ ਗੱਲਾਂ ਸੁਣ ਲਓ ਸਾਡੀ ਲੜਾਈ ਦੀਆਂ, ਦਿਖਾਉਂਦੇ, ਉਹ ਫਿਰ ਏਦਾਂ ਹੋ ਜਾਂਦੀ, ਉਹ ਨਹੀਂ ਫਿਰ ਸਿਰੇ ਚੜ੍ਹਦੇ ਕੰਮ।
ਲਾਈਵ ਮੈਚ ਦਿਖਾਉਂਦੇ ਆ ਬਸ। ਜੀ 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 ਜੀ। ਹਾਂ, ਉਹ ਨਹੀਂ ਚੜ ਨਹੀਂ, ਮੈਂ ਕਹਿੰਦਾ ਮੁੰਡੇ ਵੀ ਇਦਾਂ ਦੇ ਹੀ ਹੈ।
ਕੁੜੀਆਂ ਅੱਜ ਕੱਲ੍ਹ ਏਦਾਂ ਦੀਆਂ ਨਹੀਂ। ਖੈਰ ਮੁੰਡੇ ਤਾਂ ਇੰਨੇ, ਕਈ ਵਾਰ ਮੁੰਡੇ ਜਿਹੜੇ ਨਸ਼ੇ ਨੁਸ਼ੇ ਕਰਦੇ ਹੋ ਸਕਦੇ ਆ, ਬਾਕੀ ਕੁੜੀਆਂ ਜ਼ਿਆਦਾ ਵਾ।
ਹੂੰ। ਕੁੜੀਆਂ ਜ਼ਿਆਦਾ ਵਾ।
ਕੁੜੀਆਂ ਨੇ ਹੋਰ ਟਰੈਕ ਕਈ ਵਾਰ ਬਣਾਏ, ਕਈ ਵਾਰ ਇੱਧਰ ਕਰਦੀਆਂ, ਦੂਸਰੀ ਵਾਰੀ ਬਾਹਰ ਜਾਣਾ ਕਰਕੇ, ਜਦੋਂ ਬਾਹਰ ਜਾਂਦੀਆਂ ਉਦੋਂ ਕੋਈ ਅੱਗੋਂ ਉਹਨਾਂ ਦਾ ਹੋਰ ਹੁੰਦਾ ਸੈੱਟ ਹੋ ਜਾਂ, ਫਿਰ ਉਹਨੂੰ ਛੱਡ ਦਿੰਦੇ, ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰਦੇ।
ਆਹਾ, ਹਾਂ, ਬਿਜ਼ਨਸ ਹੋ ਗਿਆ, ਵਪਾਰ ਹੋ ਗਿਆ, ਵਪਾਰ ਹੋ ਗਿਆ ਬਈ ਇਧਰੋਂ ਕਿਸੇ ਨਾ ਕਿਸੇ ਤਰ੍ਹਾਂ ਆਨੇ ਬਹਾਨੇ ਉਧਰ ਪਹੁੰਚ ਜਾਂਦੀਆਂ, ਉਧਰ ਜਾ ਕੇ ਜਿਸ ਦੇ ਨਾਲ ਗਈਆਂ ਉਹਨੂੰ ਛੱਡ ਕੇ ਆਪਣੇ ਜਿਸ ਦੇ ਨਾਲ ਜਾਣਾ ਸੀ ਉਹਦੇ ਨਾਲ ਚਲ ਗਈਆਂ।
ਕਈ ਤਰ੍ਹਾਂ ਦੇ ਲੋਕ ਕਈ।
ਇਹ ਧੋਖਾ ਆ।
ਹਾਂ, ਸਾਡੇ ਧੋਖਾ, ਬਿਲਕੁਲ ਧੋਖਾ ਸਾਡੇ ਨਾਲ ਹੋਇਆ ਵੀ ਹੈ ਨਾ।
ਓਹੋ,
ਹੂੰ, ਸਾਡੇ ਮਾਮੇ ਦਾ ਪੋਤਾ ਸੀਗਾ, ਉਹਨੇ ਵਿਚਾਰੇ ਨੇ ਵਿੱਚ ਰਹਿੰਦੀ ਸੀ ਕੁੜੀ ਵਿੱਚ, ਹਾਂ ਮਾਸੜ ਨਾਲ ਵੀ ਹੋਇਆ, ਵਿੱਚ ਰਹਿੰਦੀ ਸੀ ਕੁੜੀ, ਚਾਰ ਪੰਜ ਮਹੀਨੇ ਪਹਿਲਾਂ ਵਿਆਹ ਤੋਂ ਕੋਈ ਇਕੱਠੇ ਰਹਿੰਦੇ ਰਹੇ ਆ।
ਹਾਂ ਜੀ ਜੀ। ਉਹ ਹਾਂ ਜੀ।
ਬਲਾਚੌਰ ਦੀ ਗੱਲ ਆ ਇਹ, ਮੇਰੇ ਨਾਨਕੇ ਬਲਾਚੌਰ ਨਵੇਂ ਸ਼ਹਿਰ ਦੇ ਕੋਲ।
ਅੱਛਾ ਜੀ, ਆ ਨਵੇਂ ਸ਼ਹਿਰ ਕੋ।
ਉਹ ਦੇਖ ਲਓ ਵਿਆਹ ਕਰਕੇ ਇੱਥੇ ਜਲੰਧਰ ਆ ਕੇ ਉਹਨਾਂ ਨੇ ਵਿਆਹ ਕੀਤਾ।
ਜੀ ਜੀ। ਹਾਂ, ਹਾਏ ਹਾਂ
ਕੈਨੇਡਾ ਰਹਿੰਦਾ ਸੀ ਮੁੰਡਾ, ਕੈਨੇਡਾ ਇਕੱਠੇ ਰਹਿੰਦੇ ਸੀ। ਇੱਥੇ ਕਹਿੰਦਾ ਵਧੀਆ ਵਿਆਹ ਕੀਤਾ, ਸਾਡੇ ਬੱਚੇ ਵੀ ਵਿਆਹ ਤੇ ਗਏ ਆ।
ਜੀ
ਸਾਡੇ ਇੰਨੀ ਦੂਰ ਦਾ ਸਾਡਾ ਰਿਸ਼ਤਾ ਸੀ, ਵਰਤਦੇ ਆ ਉਹਨਾਂ ਦੇ ਨਾਲ।
ਜੀ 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 ਜੀ।
ਮੇਰੇ ਮਾਮੇ ਦਾ ਪੋਤਾ, ਪਰ ਪੋਤਾ ਪਤਾ ਨਹੀਂ ਕੁਛ ਏਦਾਂ ਹੀ, ਬਹੁਤ ਦੂਰ ਦਾ ਰਿਸ਼ਤਾ।
ਉਹ ਦੇਖੋ, ਹੋ ਵਿਆਹ ਹੋਣ ਨੂੰ ਦੋ ਮਹੀਨੇ ਵੀ ਨਹੀਂ ਹੋਏ, ਤਲਾਕ ਹੋ ਗਿਆ, ਤਲਾਕ ਹੋ ਗਿਆ।
ਹਾਂ ਆਹਾ, ਮਤਲਬ ਬਿਲਕੁਲ।
ਫਿਰ ਉਹ ਪੈਸਾ ਮੰਗਦੇ ਆ, ਕੁੜੀਆਂ ਤੀਹ ਲੱਖ ਮੰਗਦੇ ਕਿ ਚਾਲੀ ਲੱਖ ਮੰਗਦਾ, ਤਾਂ ਫਿਰ ਧੋਖਾ ਹੀ ਆ ਨਾ।
ਹਾਂ
ਹੁਣ ਕਿੰਨੇ ਤਿੰਨ ਚਾਰ ਪੰਜ ਸਾਲ ਬਾਅਦ ਹੁਣ ਮੈਂ ਤੇ ਸਾਡੇ ਮੇਰੇ ਸਾਡੇ ਵਹੁਟੀ ਆ, ਉਹਨੂੰ ਮੈਂ ਪੁੱਛਿਆ, ਕਹਿੰਦੀ ਹੁਣ ਹੋ ਗਿਆ ਵਿਆਹ।
ਓਕੇ। ਅੱਛਾ, ਜੱਸਲ ਸਾਹਿਬ ਨੂੰ ਤੁਸੀਂ ਕਿੰਨੇ ਸਾਲਾਂ ਤੋਂ ਜਾਣਦੇ?
ਤੇ ਇਹਨਾਂ ਦੀ ਸ਼ਾਦੀ ਤੋਂ ਬਾਅਦ ਹੀ ਇਹਨਾਂ ਦੇ ਜਿਹਨਾਂ ਦੀ ਪਛਾਣ ਦੇ ਨਾਲ ਸਾਡੀ ਪਛਾਣ ਹੋਈ ਹੈ। ਪਹਿਲਾਂ ਨਹੀਂ ਅਸੀਂ ਇਹਨਾਂ ਨੂੰ ਨਹੀਂ, ਅਸੀਂ ਪਹਿਲਾਂ ਨਹੀਂ।
ਓਕੇ ਓਕੇ, ਪਹਿਲਾਂ ਨਹੀਂ ਜਾਣਦੇ ਸੀਗੇ। ਬੜੇ ਪਰਿਵਾਰਕ ਰਿਲੇਸ਼ਨ ਨੇ, ਦੁੱਖ ਸੁੱਖ ਦੇ ਵਿੱਚ ਆਉਣਾ ਜਾਣਾ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਇਹਨਾਂ ਨੇ, ਮੈਂ ਤਾਂ ਬਾਹਰ ਵੀ ਜਾਏ ਦੋ ਵਾਰੀ ਮੇਰਾ ਖਿਆਲ।
ਯੈਸ, ਹਾਂਜੀ ਹਾਂਜੀ, ਜਾਏ।
ਹਾਂ, ਇਹ ਜਾਏ, ਇਹਨਾਂ ਦੇ ਰਿਸ਼ਤੇ ਬਹੁਤ ਗਾੜੇ ਰਿਸ਼ਤੇ ਆ, ਬਹੁਤ ਜ਼ਿਆਦਾ, ਬਹੁਤ।
ਗਾੜੇ ਰਿਸ਼ਤੇ ਨੇ, ਅਟੁੱਟ ਨੇ, ਅਟੁੱਟ ਨਹੀਂ ਟੁੱਟਣ ਵਾਲੇ।
ਨਹੀਂ ਨਹੀਂ, ਟੁੱਟਣ ਵਾਲੇ ਨਹੀਂ ਹੈ। ਮੇਰਾ ਖਿਆਲ ਸ਼ਾਇਦ ਆਪਣੇ ਭੈਣ ਭਰਾਵਾਂ ਤੇ ਬੇਸ਼ੱਕ ਦੀ ਕਦੀ ਏਦਾਂ ਦੀਆਂ ਗੱਲਾਂ ਹੋਈ ਜਾਂ, ਮੇਰਾ ਖਿਆਲ ਇਹਨਾਂ ਦੀਆਂ ਮੈਨੂੰ ਲੱਗਦਾ ਨਹੀਂ।
ਹਾਂ, ਨਹੀਂ ਦੇਖਿਆ ਆ।
ਦੋ ਨੂੰ ਤਾਂ ਮੈਂ ਜ਼ਿਆਦਾ ਦੇਖਿਆ ਨਾ, ਇੱਕ ਇਹ ਤੇ ਇੱਕ ਟੱਕਰ, ਦੋ ਨੂੰ ਤਾਂ ਦੇਖਿਆ।
ਜੀ ਜੀ ਜੀ, ਵਾਹ ਜੀ
ਹੋਰ ਮੈਂ ਜ਼ਿਆਦਾ ਨਹੀਂ ਕਿਸੇ ਨੂੰ ਜਾਣਦੀ ਇੰਨਾ, ਹੈ ਤਾਂ ਬਹੁਤ।
ਵਾਹ ਜੀ। ਹਾਂ ਹਾਂ।
ਤੇ ਉਦੋਂ ਤਾਂ ਅੱਜ ਵੀ ਆਏ ਸੀ, ਉਹਨਾਂ ਵੀ ਚੰਗੀ ਤਰ੍ਹਾਂ, ਪਰ ਇਹਨਾਂ ਨੂੰ ਦੋ ਨੂੰ ਬਹੁਤ ਦੇਰ ਦੇ ਜਾਣਦੀ।
ਤੁਹਾਡੇ ਬੱਚੇ ਕਿੰਨੇ ਨੇ ਮਾਤਾ ਜੀ?
ਮੇਰੇ ਬੱਚੇ ਦੋ ਬੇਟੇ ਇੱਕ ਬੇਟੀ।
ਇੱਕ ਬੇਟੀ, ਬੇਟੀ ਅਮਰੀਕਾ, ਬੇਟੀ ਅਮਰੀਕਾ, ਮੈਂ ਸਮਝ ਗਿਆ, ਸਮਝ ਗਿਆ, ਬੇਟੀ ਅਮਰੀਕਾ।
ਹਾਂਜੀ, ਇਹ ਬੈਠੇ ਆ। ਹਾਂਜੀ ਹਾਂ ਹਾਂਜੀ, ਉਹ ਬੇਟਾ ਵੀ ਉੱਥੇ ਹੀ ਆ, ਉੱਥੇ ਹੀ ਆ, ਇੱਕ ਇੱਥੇ ਆ।
ਬੇਟੇ ਕੀ ਕਰਦੇ? ਬੇਟਾ ਵੀ ਅਮਰੀਕਾ ਹੀ। ਜੀ ਜੀ ਜੀ। ਤੁਸੀਂ ਆਪ ਜਾਏ ਉਧਰ ਬਾਹਰ?
ਮੈਂ ਉੱਥੇ ਇਹਨਾਂ ਦੇ ਮੈਂ ਪੰਦਰਾਂ ਸੋਲਾਂ ਸਾਲ ਹੋ ਗਏ ਉੱਥੇ ਹੀ ਆ, ਉੱਥੇ ਉੱਥੇ ਹੀ ਆ।
ਉੱਥੇ ਹੀ ਹੈ, ਉੱਥੇ ਹੀ ਰਹਿੰਦੇ ਹੋ। ਤੇ ਤੁਸੀਂ ਹੀ ਸਾਗ ਬਣਾ ਕੇ ਖਵਾਉਂਦੇ ਹੋ ਵਰਮਾ ਸਾਹਿਬ ਨੂੰ ਉੱਥੇ?
ਸਾਗ ਮੈਂ ਮੈਂ ਵੀ ਬਣਾ ਲੈਂਦੀ ਹਾਂ, ਕੁੜੀ ਕੁੜੀ ਵੀ ਉਹ ਵਿਚਾਰੀ ਜਦੋਂ ਛੁੱਟੀ ਹੋਵੇ ਕੰਮ ਕਰ ਰਲ ਮਿਲ ਕੇ ਕਰ ਲਈਦਾ, ਬਣਾ ਲੈ ਬਣਾ ਲੈ।
ਕਰ ਲੈਂਦੇ। ਨਹੀਂ ਦੇਖੋ ਤੁਸੀਂ, ਮੈਂ ਕਹਿੰਦਾ ਬਹੁਤ ਵਧੀਆ ਆ, ਤੁਸੀਂ ਤੁਰਦੇ ਫਿਰਦੇ ਰਹਿੰਦੇ ਹੋ, ਕੰਮ ਕਰਾਉਂਦੇ ਰਹਿੰਦੇ ਹੋ।
ਉਹ ਕਰਨ ਤਾਂ ਨਹੀਂ ਦਿੰਦੇ, ਮੈਂ ਆਪਣੇ ਆਪ ਹੀ ਤੁਰਦੀ ਹਾਂ। ਜਿੱਦਾਂ ਹੁਣੇ ਮੈਨੂੰ ਰਸੋਈ ਚ ਅੱਜ ਮੈਂ ਸਵੇਰ ਦੀ, ਮੈਂ ਕਿਹਾ ਤੂੰ ਮੈਨੂੰ, ਮੈਂ ਹੋਰ ਨਹੀਂ ਆ ਬਾਹਾਂ ਇੱਦਾਂ ਸਿੱਧੀ ਨਹੀਂ ਖੜੀ ਹੋ ਸਕਦੀ।
ਵੈਰੀ ਨਾਈਸ।
ਉਹ ਮੈਂ ਕਿਹਾ ਮੈਂ ਤੇਰੀ ਹੋਰ ਨਹੀਂ ਕਰ ਸਕਦੀ, ਮੈਂ ਤੇਰੇ ਖੜੇ ਭਾਂਡੇ ਹੀ ਸਾਫ਼ ਕਰ ਦੇਣੀ।
ਹਾਂ ਹਾਂ,
ਉਹ ਕੰਮ ਵਾਲੀ ਕੋਈ ਆਈ ਨਹੀਂ ਹੈਗੀ, ਤਾਂ ਮੈਂ ਕਿਹਾ ਕੱਲੀ ਤੂੰ ਕਿੱਥੇ ਕਰੇਂਗੀ, ਚੱਲ ਮੈਂ ਤੇਰੇ ਭਾਂਡੇ ਹੀ ਸਾਫ਼ ਕਰ ਦੇਣੀ।
ਆਏ ਹਾਏ, ਹਾਂ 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 ਹਾਂ
ਉੱਥੇ ਵੀ ਮੇਰਾ ਉਹੀ ਕੰਮ, ਤੋਂ ਮੈਨੂੰ ਕਹਿਣਗੇ ਸਾਡੇ ਮਸ਼ੀਨ ਲੱਗੀ ਹੋਈ ਆ, ਤੁਸੀਂ ਭਾਂਡੇ ਤੇ ਤੁਸੀਂ ਕਿਉਂ ਧੋਨੇ ਆ?
ਜੀ,
ਮੈਂ ਕਿਹਾ ਮੈਨੂੰ ਲੱਗੀ ਰਹਿਣ ਤੇ ਥੋੜ੍ਹੇ ਥੋੜ੍ਹੇ ਪੈਰਾਂ ਤੋਂ ਤੁਰਦੀ ਰਹਿੰਦੀ, ਚੱਲਦੀ ਰਹੂੰਗੀ, ਨਹੀਂ ਤਾਂ ਰਹਿ ਗਈ ਤੇ ਰਹਿ ਗਈ, ਰਹਿ ਗਈ ਤੇ ਰਹਿ ਗਈ।
ਹਾਂ, ਕਿਆ ਬਾਤ, ਬਹੁਤ ਵਧੀਆ ਗੱਲ ਹੈ, ਬਹੁਤ ਸਿਆਣੀ ਗੱਲ ਹੈ। ਇਹ ਵਰਮਾ ਸਾਹਿਬ ਅੱਜ ਜਾ ਰਹੇ ਨੇ, ਇਹਨਾਂ ਨੇ ਅੱਜ ਮਤਲਬ ਸਵੇਰੇ ਚਲੇ ਜਾਣਾ, ਤੇ ਤੁਸੀਂ ਹੁਣ ਕਦੋਂ ਜਾਣਾ ਵਾਪਸ ਉੱਥੇ?
ਹਾਂ, ਇਹਨਾਂ ਸਵੇਰੇ ਸਵੇਰੇ ਅਸੀਂ ਸਤੰਬਰ ਚ
ਤੁਸੀਂ ਸੈਪਟੰਬਰ ਚ ਜਾਓਗੇ। ਇਕੱਲੇ ਜਾਓਗੇ ਜਾਂ?
ਕੱਲੀ ਚਲੇ ਜਾਂਦੇ, ਕੱਲੀ ਆ ਨਹੀਂ ਸਕਦੀ ਕੱਲੀ ਮੈਂ।
ਅੱਛਾ ਜੀ, ਨਹੀਂ ਨਹੀਂ,
ਵਿੱਚ ਕੋਈ ਪਾਸਪੋਰਟ ਦੇ ਵਿੱਚ ਨਾਂ ਦਾ ਕੋਈ ਝਗੜਾ ਜਿਹਾ ਆ, ਉਹ ਆਏ ਤਾਂ ਕਰ ਲੈਂਦੇ, ਮੈਨੂੰ ਨਹੀਂ ਪਤਾ ਲੱਗਦਾ ਕੀ ਕਰਨਾ ਉੱਥੇ।
ਹਾਂ ਹਾਂ, ਓਕੇ ਓਕੇ,
ਮੇਰਾ ਹੋ ਗਿਆ ਜਿੱਦਾਂ ਇੱਥੇ ਇਕੱਲਾ ਹੀ ਆ ਮੇਰਾ ਸ਼ਕੁੰਤਲਾ, ਉੱਤੇ ਲੱਖੀ ਲਿਖਿਆ ਪਾਸਪੋਰਟ ਤੇ ਉਹਦਾ ਹੈ ਦੇਵੀ ਸਾਰੇ ਪਾਸੇ, ਉਹ ਦੇਵੀ ਦਾ ਪੰਗਾ ਪੈ ਜਾਂਦਾ, ਫਿਰ ਇਹ ਤਾਂ ਕਰ ਲੈਂਦੇ, ਮੈਨੂੰ ਨਹੀਂ ਪਤਾ ਲੱਗਦਾ।
ਅੱਛਾ ਜੀ, ਅੱਛਾ। ਇਹ ਦੇਵ ਦੇਵੀਆਂ ਨੇ ਤਾਂ ਸਾਰੇ ਪਾਸੇ ਪੰਗਾ ਪਾਇਆ।
ਜਿੱਦਾਂ ਪਹਿਲਾਂ ਮੈਂ ਇਕੱਲਾ ਹੀ ਲਿਖਦੀ ਹੁੰਦੀ ਸੀ, ਹੁਣ ਫਿਰ ਉਹ ਹੁਣ ਪੰਗਾ ਪੈ ਜਾਂਦਾ, ਜੋ ਗ੍ਰੀਨ ਕਾਰਡ ਆ ਉਹਦੇ ਤੇ ਵੀ ਦੇਵੀ ਆ, ਤੇ ਜਿਹੜੇ ਹੋਰ ਕਈ ਕੁਛ ਅਗਲਾ ਸਾਰੇ ਦੇਵੀ ਲਿਖਿਆ ਆ।
ਹਾਂ ਹਾਂ ਹਾਂ। ਸੋ ਦੋਸਤੋ, ਮੈਂ ਦੱਸਣਾ ਚਾਹੁੰਦਾ, ਮੈਨੂੰ ਬਹੁਤ ਅੱਛਾ ਸੁਭਾਅ ਲੱਗਾ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ ਵਰਮਾ ਸਾਹਿਬ ਦੇ ਮਦਰ ਇਨ ਲਾ ਨੇ, ਔਰ ਵਰਮਾ ਸਾਹਿਬ ਨੇ ਪਟਿਆਲੇ ਵੀ ਗੱਲ ਕੀਤੀ ਸੀ ਕਿ ਜਦੋਂ ਮੈਂ ਪੁੱਛਿਆ ਸੀ ਕਿ ਵਰਮਾ ਸਾਹਿਬ ਕਈ ਵਾਰ ਪੰਜਾਬੀ ਚੀਜ਼ ਖਾਣ ਨੂੰ ਜੀ ਕਰਦਾ, ਤੇ ਇਹਨਾਂ ਨੇ ਕਿਹਾ ਵੀ ਮਾਤਾ ਜੀ ਬਕਾਇਦਾ ਤੌਰ ਤੇ ਸਾਗ ਤੌੜੀ ਵਿੱਚ ਬਣਾ ਕੇ ਸਾਨੂੰ ਖਵਾਉਂਦੇ ਨੇ।
ਸਾਫ ਹਾਂ ਬਈ।
ਔਰ ਅੱਜ ਦੇਖੋ ਸਬੱਬ ਦੇਖੋ ਕਿ ਉਸੇ ਪਰਸਨੈਲਿਟੀ ਦੇ ਨਾਲ ਅੱਜ ਮੈਂ ਰੂਬਰੂ ਹੋ ਰਿਹਾ। ਮੈਂ ਵੀ ਬਹੁਤ ਖੁਸ਼ਕਿਸਮਤ ਹਾਂ ਕਿਉਂਕਿ ਮੈਨੂੰ ਸਿਆਣੇ ਬਜ਼ੁਰਗਾਂ ਦੀ ਸੰਗਤ ਮਿਲੇ, ਮੈਂ ਕਹਿੰਦਾ ਮੈਨੂੰ ਰੋਟੀ ਨਾ ਮਿਲੇ, ਲੇਕਿਨ ਬਜ਼ੁਰਗਾਂ ਦੀ ਸੰਗਤ ਮਿਲੇ, ਮੈਂ ਉਹਨਾਂ ਨਾਲ ਢੇਰ ਸਾਰੀਆਂ ਗੱਲਾਂ ਕਰਦਾ ਰਹਾ। ਉਸ ਸਮੇਂ ਨੂੰ ਦੇਖੋ ਕਿੱਦਾਂ ਦੀਆਂ ਗੱਲਾਂ ਦੱਸੀਆਂ ਕਿ ਜਦੋਂ ਉਹ ਰਿਸ਼ਤਾ ਆਇਆ ਤੇ ਮੈਂ ਪਿੱਛੇ ਚਲ ਗਈ ਸੀ, ਮੈਂ ਪਿੱਛੇ ਚਲ ਗਈ ਸੀ। ਅੱਜ ਸਾਰਾ ਕੁਝ ਸਾਹਮਣੇ ਬਿਠਾਇਆ ਜਾਂਦਾ, ਰਿਸ਼ਤਾ ਫਿਰ ਵੀ ਪੂਰਾ ਸਿਰੇ ਨਹੀਂ ਚੜਦਾ। ਸੋ ਮੇਰੇ ਨਾਲ ਹੀ ਬੈਠੇ ਨੇ ਸਾਡੇ ਯੂਪੀ ਕਾਨਪੁਰ ਤੋਂ ਇੱਕ ਬਹੁਤ ਹੀ ਵਧੀਆ ਪਰਸਨੈਲਿਟੀ ਹੈ, ਵਰਮਾ ਸਾਹਿਬ ਦੇ ਸਮਧੀ ਸਾਹਿਬ। ਔਰ ਸਮਧੀ ਸਾਹਿਬ ਇਸ ਤਰ੍ਹਾਂ ਕਿ ਇਹਨਾਂ ਦੀ ਬੇਟੀ ਜਿਹੜੀ ਹੈ ਉਹ ਵਰਮਾ ਸਾਹਿਬ ਦੇ ਬੇਟੇ ਨੂੰ ਵਿਆਹੀ ਹੋਈ ਹੈ ਔਰ ਦੋਨੇ ਮੀਆਂ ਬੀਬੀ ਇਸ ਟਾਈਮ ਅਮਰੀਕਾ ਦੀ ਧਰਤੀ ਤੇ ਬਾਇੱਜ਼ਤ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਬਸਰ ਕਰ ਰਹੇ ਨੇ। ਸਰ, ਆਪ क्या नाम है आपका ਸਰ?
मेरा नाम आर के सिंह है।
आर के सिंह।
जी।
कहाँ, किस डिपार्टमेंट में हो आप?
मैं पीडब्ल्यूडी उत्तर प्रदेश कानपुर में हूँ।
अच्छा अच्छा।
जी।
वर्मा साहब की फैमिली कैसी लगी आपको सर शादी के बाद?
बहुत ही डिस
देखिए, कैमरे में मत कहिए, मैं सही बात सही बात बताइए।
जी जी जी।
ये तो जी कैसी है फैमिली है?
नहीं नहीं, बहुत ही डिसेंट।
डिसेंट।
मैं बाहर चले जाता हूँ।
बहुत, हाँ।
जी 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 जी।
नहीं नहीं नहीं, बहुत ही डिसेंट फैमिली थी।
कैसे आपका तारुफ हुआ?
और हमारा ये बच्चों से ही हुआ।
अच्छा,
जी, बेटी हमारी वहाँ पीएचडी कर रही थी, सियोल से पीएचडी करके, नहीं, सियोल साउथ कोरिया से पीएचडी करके फिर वो दूसरे सब्जेक्ट से पीएचडी करने वो यूएसए गई।
अमेरिका में? साउथ कोरिया जी। ओके,
जी, वहाँ दोनों बच्चों का आपस में, जी, बट उसने फिर कहा हमसे कि पापा आप देख लो और आप और मम्मी।
मिलाप हुआ। जी। हाँ
तो मैं जब इधर आया होशियारपुर तो आपके बहनोई साहब इधर एक्सियन से या एससी से रिटायर हुए थे, इससे रूरल डेवलपमेंट से।
जी जी जी। जी।
मैं उनसे एक बार ही मिल के मैं इतना प्रभावित हुआ, इतना फैमिली, मैंने कहा शायद मैं नहीं ढूंढ सकता था ऐसी फैमिली जो बच्चों ने ढूंढ दी।
क्या बात बहुत अच्छा, बहुत अच्छा।
जी, मैं, हाँ बिल्कुल बिल्कुल, मैं नहीं ढूंढ सकता था ऐसे, मैं आपको कैमरे पे नहीं कह रहा, मैं बिल्कुल इतना।
मतलब वही बात है ना कि कभी तो अ, हम ढूंढते हैं। बिल्कुल बिल्कुल, क्या बात है।
और मुझको तो जो बेटी की जो मदर इन लॉ या आकाश बेटे की, उन्होंने कहा, हाँ, माम ने ये कहा कि भाई साहब आप तो हमने हमें आपने बेटी दे दी, हम तो बेटी बेटी मिल गई हमको तो।
जी। मम मम जी। क्या बात, क्या बात है। नहीं, वर्मा साहब बहुत ग्रेट पर्सनैलिटी है सर।
बहुत ग्रेट, इतने अच्छे संस्कार दिए यूएसए में भी जाके।
हाँ जी जी, मैं दूसरी बार मिल रहा हूँ क्योंकि जस्सल साहब के परम मित्र है, तो बहुत अच्छा लगा।
राइट राइट, जी जी जी। बच्चों को संस्कार, हमसे बात होती है तो कहते हैं कि देखो भाई, ये अपनी प्रोफेशनल लैंग्वेज अपने जॉब तक रखो, घर के घर के देहल के अंदर आके हम अपनी मदर लैंग्वेज में बात करेंगे, पंजाबी या हिंदी या जो।
हम्म, क्या बात है, क्या बात।
जी जी, बहुत अच्छे संस्कार दिए।
हिंदी, बिल्कुल बिल्कुल। बहुत अच्छा,
रेगुलर गुरुद्वारे जाना, मंदिर जाना और बात होती रहती, बहुत अच्छा, डिसेंट फैमिली, बहुत बढ़िया।
हाँ बहुत अच्छी बात जी। अगर आप अच्छे हैं तो वर्मा साहब भी अच्छे हैं, अगर आप कुछ गड़बड़ करो तो वर्मा साहब भी करेंगे, ठीक है ना?
जी राइट राइट। <laughs> जी बिल्कुल बिल्कुल, हाँ, क्रिया का प्रतिक्रिया ji
ऐसे ही होता है दोनों। हाँ Naturally naturally sir. ਸੋ ਦੋਸਤੋ, ਮੈਂ ਵਰਮਾ ਸਾਹਿਬ ਦੇ ਸਮਧੀ ਸਾਹਿਬ ਦੇ ਨਾਲ ਗੱਲਬਾਤ ਕੀਤੀ ਹੈ ਔਰ ਕਾਨਪੁਰ ਕਾਨਪੁਰ ਦਾ ਜ਼ਿਕਰ ਆਉਂਦੇ ਹੀ ਹਥਿਆਰਾਂ ਦਾ ਜ਼ਿਕਰ ਆ ਜਾਂਦਾ, ਕਿਉਂਕਿ ਉੱਥੇ ਸਾਰਾ ਕੁਝ ਬਣਦਾ ਹੈ ਔਰ ਇਸੇ ਕਰਕੇ ਵੀ ਉਹ ਕਾਨਪੁਰ ਮਸ਼ਹੂਰ ਹੈ। ਪਰ ਇਹੋ ਜਿਹੇ ਜਦੋਂ ਸ਼ਖਸੀਅਤਾਂ ਉੱਥੇ ਮਤਲਬ ਵਸਦੀਆਂ ਨੇ ਤਾਂ ਉਹ ਲੋਕ ਜਿੱਦਾਂ ਦੇ ਮਰਜ਼ੀ ਹੋਣ, ਲੇਕਿਨ ਇਹਨਾਂ ਨੂੰ ਮਿਲਣ ਤੋਂ ਬਾਅਦ ਉਹ ਵੀ ਇੱਕ ਮੋਮ ਦੀ ਤਰ੍ਹਾਂ ਪਿਘਲ ਜਾਂਦੇ ਨੇ, ਕਿਉਂਕਿ ਇਹਨਾਂ ਦਾ ਪਿਆਰ, ਇਹਨਾਂ ਦਾ ਸਤਿਕਾਰ, ਇਹਨਾਂ ਦੀ ਇੱਜ਼ਤ ਹਮੇਸ਼ਾ ਬਰਕਰਾਰ ਹੈ। ਅਸੀਂ ਬੈਠੇ ਹਾਂ ਜੀ ਜਲੰਧਰ ਦੇ ਵਿੱਚ। ਜਲੰਧਰ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਪਰਸਨੈਲਿਟੀ ਹੈ ਸ਼੍ਰੀ ਅਨਿਲ ਕੁਮਾਰ ਵਰਮਾ ਜੀ। ਪਿਛਲੇ ਦਿਨੀ AMBADKar ਊਰਜਾ ਭਵਨ ਦੇ ਵਿੱਚ ਆਏ ਔਰ ਨਵਾਂ ਪਲਾਟ ਜਿਹੜਾ ਪਾਵਰ ਆਫ ਸੋਸ਼ਲ ਯੂਨਿਟੀ ਨੇ ਖਰੀਦਿਆ ਹੈ, ਉਹਦੇ ਵਿੱਚ ਵੀ ਇਹਨਾਂ ਨੇ ਬਹੁਤ ਮਦਦ ਕੀਤੀ ਹੈ, ਕਿਉਂਕਿ ਮਦਦ ਉਹੀ ਹੁੰਦੀ ਹੈ ਜੋ ਸਮੇਂ ਸਿਰ ਜਦੋਂ ਜ਼ਰੂਰਤ ਹੈ ਉਹਨਾਂ ਦੁਆਰਾ ਕੀਤੀ ਜਾਵੇ। ਉਹ ਮਦਦ ਦਾ ਜਿਹੜਾ ਮਤਲਬ ਰੁਤਬਾ ਹੈ ਉਹ ਰਹਿੰਦੀ ਦੁਨੀਆ ਤੱਕ ਮੰਨਿਆ ਜਾਂਦਾ। ਸੋ ਵਰਮਾ ਸਾਹਿਬ ਉਹਨਾਂ ਵਿੱਚੋਂ ਇੱਕ ਨੇ। ਅੱਜ ਉਹਨਾਂ ਦੇ ਇਨਲਾਜ਼ ਦੇ ਘਰ ਬੈਠੇ ਹੋਏ ਆ, ਕਿਉਂਕਿ ਕੱਲ ਇਹਨਾਂ ਨੇ ਅਮਰੀਕਾ ਵਾਪਸ ਚਲੇ ਜਾਣਾ ਹੈ ਔਰ ਜੱਸਲ ਸਾਹਿਬ ਦੇ ਬੜੇ ਪਰਮ ਮਿੱਤਰ ਨੇ ਔਰ ਸਵੇਰ ਦੇ ਕਹਿ ਰਹੇ ਕਿ ਆਪਾਂ ਵਰਮਾ ਸਾਹਿਬ ਨੂੰ ਮਿਲ ਕੇ ਹੀ ਵਾਪਸ ਜਾਵਾਂਗੇ। ਵਰਮਾ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਸਰ।
Thank you.
ਕੱਲ ਵਾਪਸੀ ਫਿਰ ਸਰ?
ਹਾਂਜੀ, ਕੱਲ੍ਹ ਸਵੇਰੇ ਵਾਪਸੀ ਹੈ।
ਮਹੀਨਾ ਹੋ ਗਿਆ ਸਰ ਆਇਆ ਨੂੰ ਕਿ ਥ੍ਰੀ ਵੀਕ?
ਥ੍ਰੀ ਵੀਕ, ਤਾਂ ਤਿੰਨ ਹਫ਼ਤੇ ਹੋਏ ਜੀ।
ਤਿੰਨ ਹਫ਼ਤਿਆਂ ਦੀ ਹੀ ਛੁੱਟੀ ਹੈ ਸਰ?
ਹਾਂ, ਸਾਨੂੰ ਸਾਲ ਬਾਅਦ ਤਿੰਨ ਹਫ਼ਤੇ ਦੀ।
ਤਿੰਨ ਹਫ਼ਤੇ ਯੂਜ਼ ਕਰ ਲੈਂਦੇ ਹੋ ਫਿਰ ਤੁਸੀਂ?
ਹਾਂਜੀ ਹਾਂਜੀ
ਜਦੋਂ ਵੀ ਤਿੰਨ ਹਫ਼ਤਿਆਂ ਦੀ ਮਿਲਦੀ ਹੈ, ਤੁਸੀਂ ਫਿਰ ਇੰਡੀਆ ਆਉਂਦੇ ਹੋ ਸਰ?
ਹਾਂਜੀ ਹਾਂਜੀ ਤਕ ਤਕਰੀਬਨ ਹਰ ਸਾਲ ਹੀ ਆਉਣਾ ਜੀ ਅਤੇ ਸਾਰੇ ਆਪਣੇ ਭੈਣ ਭਰਾਵਾਂ ਨੂੰ, ਜੱਸਲ ਸਾਹਿਬ ਨੂੰ ਮਿਲ ਕੇ ਜਾਣਾ ਹੁੰਦਾ ਅਤੇ ਉਹ ਫਿਰ ਇੱਥੇ ਹੀ ਮੈਂ ਤਿੰਨ ਹਫ਼ਤੇ ਦੀ ਬਤੀਤ ਕਰਦਾ ਛੁੱਟੀ।
ਕੋਸ਼ਿਸ਼ ਇਹੀ ਹੁੰਦੀ ਹੈ। ਜੀ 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 ਬਹੁਤ ਅੱਛੀ ਬਾਤ ਹੈ, ਬਹੁਤ ਅੱਛੀ। ਠੀਕ ਹੈ। ਪਿਛਲੇ ਦਿਨੀ AMBADKar ਊਰਜਾ ਭਵਨ ਆਏ ਸਰ, ਕਿਸ ਤਰ੍ਹਾਂ ਦਾ ਲੱਗਾ ਸੀ ਉਹ?
ਨਾਲ ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਾ। ਜੋ ਜੋ ਕੰਮ ਜੱਸਲ ਸਾਹਿਬ ਔਰ ਉਹਨਾਂ ਦੀ ਟੀਮ ਕਰ ਰਹੀ ਹੈ ਉੱਥੇ, ਬਹੁਤ ਵਧੀਆ। ਔਰ ਦੇਖ ਕੇ ਵੀ ਉੱਥੇ ਹੋਰ ਵੀ ਮੈਨੂੰ ਅੱਛਾ ਲੱਗਾ ਬਈ ਤੁਸੀਂ ਕਿੰਨੀ ਕੁ ਫੈਸਿਲਿਟੀਜ਼ ਵਗੈਰਾ ਉੱਥੇ, ਜਿੱਦਾਂ ਕਿ ਮੈਡੀਕਲ ਫੈਸਿਲਿਟੀਜ਼ ਹੋ ਗਈ, ਉਹ ਹੋ ਗਈ, ਔਰ ਉੱਥੇ ਬੱਚਿਆਂ ਵਾਸਤੇ ਕਮਰੇ ਵੀ ਬਣਾਏ ਹੋਏ ਹੈ, ਔਰ ਅੱਗੇ ਤੁਸੀਂ ਉੱਥੇ ਸਕੂਲ ਵੀ ਬਣਾ ਰਹੇ ਹੋ ਬੱਚਿਆਂ ਵਾਸਤੇ।
ਹੂੰ ਰਾਈਟ, ਯੈਸ।
ਤਾਂ ਬਹੁਤ ਬਹੁਤ ਤੁਸੀਂ ਸਾਰੇ ਨੇਕ ਕੰਮ ਕਰ ਰਹੇ ਹੋ ਅਤੇ
ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੈ ਵਰਮਾ ਸਾਹਿਬ।
ਉਹ ਤਾਂ ਤਿਲ ਤਿਲ ਫੁੱਲ ਹੈ ਜੀ ਸਾਡਾ ਯੋਗਦਾਨ।
ਜੀ ਜੀ
ਬਾਕੀ ਜੱਸਲ ਸਾਹਿਬ ਨੇ ਮੈਂ ਅੱਗੇ ਵੀ ਤੁਹਾਨੂੰ ਦੱਸਿਆ, ਸਾਡੀ ਡਿਊਟੀ ਲਾਉਣੀ ਹੁੰਦੀ।
ਜੀ
ਇਹਨਾਂ ਨੇ ਇਹ ਨਹੀਂ ਕਹਿਣਾ ਵੀ ਪਰ ਮੈਨੂੰ ਇਹ- ਉਹਨਾਂ ਨੂੰ ਜੋ ਸਾਡਾ ਹੁਕਮ ਕਰਤਾ ਅਸੀਂ ਦੇ ਦੇਣੇ ਆ।
ਹਾਂ, ਬਹੁਤ ਅੱਛੀ ਗੱਲ। ਨਹੀਂ ਦੱਸਦੇ ਹੁੰਦੇ ਤੁਹਾਡੇ ਬਾਰੇ।
ਹਾਂ, ਔਰ ਉਹੀ ਅਸੀਂ ਕਰਦੇ ਹਾਂ ਅਤੇ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਪਰ ਲੇਕਿਨ ਅਸੀਂ ਹਮੇਸ਼ਾ ਹਾਜ਼ਰ ਹਾਂ ਇੱਦਾਂ ਦੇ ਕੰਮ ਨੂੰ ਅਤੇ ਅਸੀਂ ਹਮੇਸ਼ਾ ਹੀ ਤੁਹਾਨੂੰ ਤਿਲ ਫੁੱਲ ਦਿੰਦੇ ਰਹਾਂਗੇ।
ਜੀ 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 ਕਿਆ ਬਾਤ ਹੈ, ਕਿਆ ਬਾਤ ਹੈ। ਸੋ ਵਰਮਾ ਸਾਹਿਬ, ਮੈਂ ਦੇਖਿਆ ਕਿ ਬੋਲਦੇ ਬਹੁਤ ਘੱਟ ਆ, ਪਰ ਜਿੰਨਾ ਵੀ ਬੋਲਦੇ ਆ ਨਾ, ਬਾ ਕਮਾਲ ਬੋਲਦੇ ਨੇ, ਕਿਉਂਕਿ ਤਿਲ ਫੁੱਲ ਦੀ ਗੱਲਬਾਤ ਕਰਦੇ ਆ ਕਿ ਭਵਿੱਖ ਵਿੱਚ ਵੀ ਅਸੀਂ ਤੁਹਾਡੇ ਨਾਲ ਆ ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਜੱਸਲ ਸਾਹਿਬ ਦੇ ਨਾਲ ਪਿਛਲੇ ਚਾਰ ਮਹੀਨਿਆਂ ਤੋਂ ਲਗਾਤਾਰ ਜਦੋਂ ਦਾ ਪਲਾਟ ਲਿਆ ਆ, ਉਦੋਂ ਦੇ ਅਸੀਂ ਘੁੰਮ ਰਹੇ ਆ ਕਦੇ ਕਿਤੇ ਕਦੇ ਕਿਤੇ। ਜੱਸਲ ਸਾਹਿਬ ਦਾ ਜੋ ਰੁਤਬਾ ਹੈ ਆਫੀਸਰਾਂ ਦੇ ਵਿੱਚ, ਜੋ ਪਰਿਵਾਰਾਂ 'ਚ ਇਹਨਾਂ ਦੀ ਇੱਜ਼ਤ ਹੈ, ਬਾ ਕਮਾਲ ਹੈ, ਬਾ ਕਮਾਲ ਹੈ। ਕਿਉਂਕਿ ਜਦੋਂ ਲਾਲਚ ਹੀ ਆਪਣਾ ਖਤਮ ਹੋ ਜਾਂਦਾ ਹੈ ਤਾਂ ਉਸ ਵੇਲੇ ਸਾਰੇ ਇੱਜ਼ਤ ਕਰਦੇ ਆ। ਜਦੋਂ ਇਹਨਾਂ ਦੇ ਅੰਦਰ ਲਾਲਚ ਆ ਗਿਆ ਤੇ ਕੋਈ ਵੀ ਇੱਕ ਦਿਨ ਇੱਜ਼ਤ ਕਰੇਗਾ, ਦੂਜੇ ਦਿਨ ਕਰੇਗਾ, ਤੀਜੇ ਦਿਨ ਦਰਵਾਜ਼ੇ ਤੱਕ ਨਹੀਂ ਖੋਲਣਗੇ। ਆਪਾਂ ਜੱਸਲ ਸਾਹਿਬ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ। ਦੇਸ਼ਾਂ ਵਿਦੇਸ਼ਾਂ ਵਿੱਚ ਜਿੰਨੇ ਵੀ ਇਹਨਾਂ ਦੇ ਦੋਸਤ ਨੇ, ਔਰ ਜਦੋਂ ਇਹ ਅਠਾਰਾਂ ਸੌ ਪੰਦਰਾਂ ਗਜ਼ ਪਲਾਟ ਦੀ ਰਜਿਸਟਰੀ ਕਰਵਾਉਣੀ ਸੀ ਔਰ ਉਹਨਾਂ ਨੇ ਉੱਥੋਂ ਉੱਥੋਂ ਜੱਸਲ ਸਾਹਿਬ ਨੂੰ ਫੋਨ ਕਰ ਕਰਕੇ, ਜੱਸਲ ਸਾਹਿਬ ਦੇਖਿਓ ਕਿਤੇ ਉਹੀ ਗੱਲ ਨਾ ਹੋਵੇ, ਸਾਨੂੰ ਦੱਸੋ ਕਿੰਨੀ ਲੋੜ ਹੈ, ਕੀ ਕੀ ਚਾਹੀਦਾ, ਸਾਨੂੰ ਸਾਰਾ ਕੁਝ ਦੱਸੋ, ਔਰ ਉਸੇ ਬਿੱਲਾਂ ਹੀ ਡਿਊਟੀਆਂ ਲੱਗਦੀਆਂ ਸੀ। ਸੋ ਜੱਸਲ ਸਾਹਿਬ ਦੇ ਨਾਲ ਵੀ, ਵਰਮਾ ਸਾਹਿਬ ਦੇ ਨਾਲ ਇਹ ਜਿਹੜੀ ਫੈਮਿਲੀ ਆ, ਇਹਨਾਂ ਦਾ ਪਿਆਰ ਹੈ ਕਦੋਂ ਤੋਂ ਪਿਆ, ਕਿੱਥੇ ਪਿਆ, ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਦੇ ਹਾਂ। ਜੱਸਲ ਸਾਹਿਬ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।
ਜੱਸਲ ਸਾਹਿਬ, ਵਰਮਾ ਜੀ ਕੱਲ ਜਾ ਰਹੇ ਨੇ, ਤੁਹਾਡੇ ਬੜੇ ਪਰਮ ਮਿੱਤਰ ਹੈ, ਔਰ ਕੱਲ ਇਹ ਅਮਰੀਕਾ ਵਾਪਸ ਆਪਣੀ ਡਿਊਟੀ ਜੁਆਇਨ ਕਰਨ ਜਾ ਰਹੇ ਨੇ, ਔਰ ਇਹਨਾਂ ਦੇ ਪਰਿਵਾਰਕ ਰਿਲੇਸ਼ਨ ਕਾਫੀ ਸਾਲਾਂ ਤੋਂ ਨੇ ਤੁਹਾਡੇ, ਔਰ ਮਾਸ਼ਾਅੱਲਾ ਉਹ ਅੱਜ ਵੀ ਬਰਕਰਾਰ ਹੈ। ਜਿਵੇਂ ਮਾਤਾ ਜੀ ਨੇ ਵੀ ਬਹੁਤ ਸੋਹਣੀਆਂ ਗੱਲਾਂ ਬਾਤਾਂ ਕੀਤੀਆਂ, ਤੁਹਾਡੇ ਬਾਰੇ ਵੀ ਕੀਤੀਆਂ, ਪਰਿਵਾਰ ਬਾਰੇ ਕੀਤੀਆਂ। ਮੈਂ ਇੱਥੇ ਕੁਐਸਚਨ ਤਾਂ ਇੱਕੋ ਹੀ ਪੁੱਛਣਾ ਚਾਹੁੰਦਾ ਕਿ ਇਸ ਸਾਂਝ ਦਾ ਮੁੱਖ ਪੁਆਇੰਟ ਕੀ ਹੈ ਸਰ, ਵਿਸ਼ਵਾਸ ਜਾਂ ਮੁਹੱਬਤ?
ਦੇਖੋ, ਜਿਹੜਾ ਦੁਨੀਆ ਦੇ ਉੱਤੇ ਇਹ ਸਾਂਝ ਹੁੰਦੀ ਹੈ, ਜਦੋਂ ਵਿਚਾਰ ਤੁਹਾਡੇ ਰਲ ਜਾਂਦੇ ਆ ਨਾ, ਉਹ ਸਾਂਝ ਹੁੰਦੀ ਹੈ।
ਹੂੰ
ਇਹ ਸਿਰਫ ਆਪਾਂ ਦੁਨੀਆ ਦੇ ਵਿੱਚ ਵੈਸੇ ਹੀ ਜਾਤਾਂ ਪਾਤਾਂ ਜਾਂ ਕਹੀ ਜਾਂਦੇ ਆ, ਲੇਕਿਨ ਜਿੱਥੇ ਪਿਆਰ ਹੈ, ਜਿੱਥੇ ਤੁਹਾਡੇ ਵਿਚਾਰਾਂ ਦਾ ਸੰਮੇਲਨ ਹੋ ਗਿਆ, ਉੱਥੇ ਇਹ ਚੀਜ਼ਾਂ ਅੱਗੇ ਨਹੀਂ ਆਉਂਦੀਆਂ ਕੋਈ ਵੀ। ਇਸ ਕਰਕੇ ਬਾਣੀ ਨੇ ਇਹਨਾਂ ਚੀਜ਼ਾਂ ਤੋਂ ਬਹੁਤ ਉੱਪਰ ਉੱਠ ਕੇ ਗੱਲਾਂ ਕਹੀਆਂ, ਕਿਉਂਕਿ ਉਹ ਕਹਿੰਦੇ ਵੀ ਜੋ ਕੁਲ ਸਾਧੂ ਵੈਸ਼ਨੋ ਹੋਏ, ਵਰਨ ਅਵਰਨ ਰੰਕ ਨੇ ਈਸਰ ਬਿਮਲ ਬਾਸ ਜਾਨੀਏ ਜਗ ਸੋਏ।
ਹੂੰ
ਬ੍ਰਾਹਮਣ ਬੈਸ ਸੂਦਰ ਖੱਤਰੀ ਡੋਮ ਚੰਡਾਲ ਮਲੇਸ਼ ਮਲ ਸੋਏ, ਹੋਏ ਪਨੀਤ ਭਗਵੰਤ ਭਜਨ ਤੇ ਆਪ ਤਰੇ ਤਾਰੇ ਕੁਲ ਦੋਏ।
ਕੁਲ ਦੋਏ।
ਜਦੋਂ ਤੁਸੀਂ ਪਰਮਾਤਮਾ 'ਚ ਵਿਸ਼ਵਾਸ ਰੱਖਦੇ ਆ ਤੇ ਫਿਰ ਤੁਸੀਂ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਜਾਂਦੇ ਆ।
ਕੀ ਬਾਤ ਹੈ।
ਜਦੋਂ ਤੁਸੀਂ ਵਿਸ਼ਵਾਸ ਨਹੀਂ ਰੱਖਦੇ, ਫਿਰ ਤੁਸੀਂ ਹੇਠਲੀਆਂ ਚੀਜ਼ਾਂ ਦੇ ਵਿੱਚ ਫਸ ਜਾਂਦੇ ਆ।
ਹੂੰ
ਸੋ ਇਹ ਜਿਹੜਾ ਪਰਿਵਾਰ ਆ, ਇਸ ਪਰਿਵਾਰ ਦੇ ਨਾਲ ਅਸੀਂ ਇਹ ਕਹੀਏ ਵੀ ਸਾਡੇ ਵਿਚਾਰਾਂ ਦੀ ਸਾਂਝ ਆ। ਮੇਰਾ ਖਿਆਲ ਮੈਂ ਪਹਿਲਾ ਬੰਦਾ ਸੀਗਾ ਵਰਮਾ ਸਾਹਿਬ ਨੂੰ ਮਿਲਣ ਗਿਆ ਇੰਡੀਆ ਦੇ ਵਿੱਚੋਂ।
ਹੂੰ
ਹੋ ਸਕਦਾ ਮੇਰੇ ਤੋਂ ਪਹਿਲਾਂ ਕੋਈ ਹੋਰ ਗਿਆ ਹੋਵੇ, ਦੋਸਤਾਂ ਦੇ ਵਿੱਚੋਂ ਮੈਂ ਪਹਿਲਾ ਸੀਗਾ।
ਕਿਆ ਬਾਤ। ਪਹਿਲਾ ਸੀ।
ਸੋ ਮੈਨੂੰ ਵੀ ਤਾਂਘ ਸੀਗੀ ਵੀ ਹੁਣ ਕਾਗਜ਼ ਪੂਰੇ ਹੋ ਗਏ ਆ ਤੇ ਵੀਜ਼ਾ ਲੱਗ ਗਿਆ ਵੀ ਚੱਲੀਏ ਹੁਣ।
ਹੂੰ ਚਲੀਏ ਹੁਣ।
ਤੇ ਹੁਣ ਜਿਹੜਾ ਮਤਲਬ ਸੀਗਾ ਵੀ ਵੀਜ਼ਾ ਖਤਮ ਹੋ ਗਿਆ, ਉਹ ਵੀਜ਼ਾ ਫੇਰ ਲੱਗ ਗਿਆ ਹੁਣ ਦਸ ਸਾਲ ਦਾ।
ਜੀ ਜੀ ਪਤਾ ਜੀ।
ਜਦੋਂ ਕਿ ਮੇਰਾ ਪਾਸਪੋਰਟ ਅਠਾਈ ਤੱਕ ਆ, ਵੀਜ਼ਾ ਉਹਨੇ ਦੋ ਹਜ਼ਾਰ ਚੌਂਤੀ ਤੱਕ ਦੇ ਦਿੱਤਾ।
ਹੂੰ ਕੀ ਬਾਤ ਹੈ।
ਸੋ ਹੁਣ ਜਦੋਂ ਜਾਣਾ ਆ ਤੇ ਫਿਰ ਵੀ ਮੰਨ ਲਓ ਸਾਰੇ ਘੁੰਮ ਕੇ ਆਉਣਾ, ਚਾਹੇ ਕਿਤੇ ਇੱਕ ਦਿਨ ਰਹੀਏ, ਦੋ ਦਿਨ ਰਹੀਏ ਕਿਤੇ।
ਬਿਲਕੁਲ।
ਮਤਲਬ ਉਸ ਵੇਲੇ ਵੀ ਮੈਂ ਵਰਮਾ ਸਾਹਿਬ ਨੇ ਜਿੰਨੀ ਛੁੱਟੀ ਲਈ ਸੀ ਇਹਨਾਂ ਨੂੰ ਇਹ ਲੱਗਾ ਵੀ ਇਹ ਕਿਤੇ ਬੋਰ ਨਾ ਹੋਣ ਹੁਣ, ਕਿਉਂਕਿ ਮੈਂ ਦੀ ਛੁੱਟੀ ਜਿਹੜੀ ਖਤਮ ਹੋ ਗਈ, ਕਿਉਂਕਿ ਜੌਬ ਦਾ ਕੰਮ ਆ।
ਹੂੰ ਜੀ, ਹਾਂ, ਬਿਲਕੁਲ।
ਫਿਰ ਉਦੋਂ ਮੈਂ ਕੈਲੀਫੋਰਨੀਆ ਚਲੇ ਗਿਆ, ਬੇਟੀ ਉੱਥੇ ਸੀ, ਬੇਟੀ ਨੂੰ ਬੜੀ ਖੁਸ਼ੀ ਸੀ।
ਜੀ। ਹਾਂ
ਫਿਰ ਮੇਰੇ ਪਿੰਡ ਦੇ ਲੋਕ ਮਿਲਣ ਲੱਗ ਪਏ।
ਹਾਂ।
ਸੋ ਮੰਨ ਲਓ ਮੈਨੂੰ ਮਹੀਨਾ ਇਦਾਂ ਲੱਗਾ ਉੱਥੇ ਰਿਹਾ ਤਾਂ ਮੈਂ ਮਹੀਨਾ ਕੀ, ਪਰ ਮੈਨੂੰ ਇਦਾਂ ਲੱਗਾ ਵੀ ਅਮਰੀਕਾ ਮੈਂ ਬਹੁਤ ਘੁੰਮ ਲਿਆ, ਵਾਈਟ ਹਾਊਸ ਤੱਕ ਘੁਮਾ ਕੇ ਲਿਆਏ ਮੈਨੂੰ, ਹੋਰ ਗੱਡੀ 'ਚ ਜਿੱਦਾਂ ਇਦਾਂ ਪਿੰਡਾਂ ਵਾਲਾ ਕਲਚਰ ਕੀ ਆ, ਹੋਰ ਕੀ ਆ, ਸਾਰਾ ਕੁਝ ਉੱਥੇ ਦੇਖਿਆ।
ਹੂੰ। ਕਿਆ ਵਾਹ ਵਾਹ। ਹਾਂ। ਜੀ।
ਸੋ ਮਤਲਬ ਇਹ ਜਿਹੜਾ ਸਾਡਾ ਪਿਆਰ ਆ ਨਾ, ਇਹਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ ਸਹੀ ਮਾਇਨੇ 'ਚ।
ਹੂੰ। ਬਿਆਨ ਨਹੀਂ ਕੀਤਾ ਜਾ ਸਕਦਾ, ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਅੱਛਾ, ਮਤਲਬ ਜਦੋਂ ਤੁਸੀਂ ਅਕਸਰ ਕਈ ਵਾਰੀ ਗੱਲਾਂ ਬਾਤਾਂ ਸਫ਼ਰ ਦੇ ਦੌਰਾਨ ਕਰਦੇ ਹੋ, ਵਰਮਾ ਸਾਹਿਬ ਮਿੱਤਰ ਨੇ, ਇਹ ਮਿੱਤਰ, ਜੇ ਆਪਾਂ ਆਲੇ ਦੁਆਲੇ ਆਊਟ ਆਫ ਕੰਟਰੀ ਦੀ ਗੱਲ ਕਰੀਏ ਤੇ ਵਰਮਾ ਸਾਹਿਬ ਵਰਗੇ ਹੋਰ ਵੀ ਬਹੁਤ ਸਾਰੇ ਤੁਹਾਡੇ ਮਿੱਤਰ ਹੋਣਗੇ ਜੋ ਮਤਲਬ ਇਸ ਪ੍ਰਾਪਰਟੀ ਨੂੰ ਖਰੀਦਣ ਦੇ ਵਿੱਚ ਉਹਨਾਂ ਨੇ ਯੋਗਦਾਨ ਪਾਇਆ ਸਰ?
ਵਰਮਾ ਸਾਹਿਬ ਜਿਨ੍ਹਾਂ ਦੇ ਘਰ ਅਸੀਂ ਇਕੱਠੇ ਗਏ ਸੀ ਨਿਊਯਾਰਕ ਦੇ ਵਿੱਚ, ਉਹਨਾਂ ਨੇ ਸਾਨੂੰ ਬਿਨਾਂ ਕਹੇ ਤੋਂ ਪੰਜ ਲੱਖ ਰੁਪਈਆ ਭੇਜਿਆ।
ਜੀ ਜੀ। ਹਾਂ।
ਔਰ ਅਮਰੀਕਾ ਦੇ ਵਿੱਚ ਬੈਠਿਆਂ ਨੂੰ ਪੁੱਛਿਆ ਵੀ ਜੱਸਲ ਸਾਹਿਬ ਕੀ ਬਣੂਗਾ?
ਓਹ
ਮੈਂ ਕਿਹਾ ਦਾਤੇ ਨੂੰ ਪਤਾ, ਮੈਨੂੰ ਤਾਂ ਪਤਾ ਨਹੀਂ।
ਕਿਆ
ਆਪਾਂ ਤਾਂ ਸਟੈਪ ਲੈ ਲਿਆ, ਗੁਰੂ ਨੇ ਦਵਾਤਾ, ਪੂਰਾ ਵੀ ਉਹ ਨਹੀਂ ਕਰਨਾ, ਲਾਜ ਵੀ ਉਹ ਨਹੀਂ ਰੱਖਣੀ ਹੈ, ਲਾਜ ਰਹਿ ਗਈ।
ਜੀ। ਹੂੰ। ਲਾਜ।
ਲਾਜ ਵੀ ਦਾਤੇ ਨੇ ਇਦਾਂ ਦੀ ਰੱਖੀ ਵੀ ਰਜਿਸਟਰੀ ਜਿਹੜੀ ਆ ਉਹਦੇ ਤਰੀਕ ਤੋਂ ਪਹਿਲਾਂ ਪੈਸੇ ਇਕੱਠੇ ਹੋ ਗਏ, ਔਰ ਜਿਹਨੂੰ ਕਿਹਾ ਜਿੰਨਾ ਵੀ ਕਿਹਾ ਕਿਸੇ ਨੇ ਦੇ ਦਿੱਤਾ।
ਬਹੁਤ ਅੱਛਾ ਜੀ।
ਇਹ ਇੱਕ ਮੈਂ ਕਹਿੰਦਾ ਵੀ ਬਹੁਤ ਪਰਮਾਤਮਾ ਦੀ ਮੈਂ ਸ਼ੁਕਰਗੁਜ਼ਾਰ ਹਾਂ ਕਿ ਅੱਧੇ ਬੋਲ ਦੇ ਉੱਤੇ ਦੁਨੀਆ ਜਿਹੜੀ ਆ ਉਹ ਮਤਲਬ ਆਪਣਾ ਜੋ ਵੀ ਸਾਡਾ ਵਿਸ਼ਵਾਸ ਆ ਉਹ ਸਾਹਮਣੇ ਆ ਜਾਂਦਾ।
ਹੂੰ। ਬਿਲ
ਸੋ ਇਹ ਵਿਸ਼ਵਾਸ ਬਣਾਉਣਾ ਜਿਹੜਾ ਨਾ ਬੰਦੇ ਦੇ ਵੱਸ ਦੀ ਗੱਲ ਨਹੀਂ, ਇਹ ਕੁਦਰਤ ਆਪ ਕਰਾਉਂਦੀ ਹੈ।
ਹੂੰ। ਨਹੀਂ ਹੈ ਜੀ।
ਕਿਉਂਕਿ ਜੇ ਮੈਂ ਕਹਾਂ ਵੀ ਮੇਰੇ 'ਚ ਕੋਈ ਗੁਣ ਗੁਣ ਮੇਰੇ 'ਚ ਕੋਈ ਨਹੀਂਗਾ, ਸਿਰਫ ਉਹ ਪਰਮਾਤਮਾ ਦੀ ਕਿਰਪਾ ਆ।
ਹੂੰ। ਬਿਲਕੁਲ
ਤੇ ਐਡਾ ਭਵਨ ਖੜਾ ਕਰ ਦੇਣਾ, ਇਹ ਪਰਮਾਤਮਾ।
ਬਿਲਕੁਲ।
ਲੋਕਾਂ ਨੂੰ ਤਾਂ ਇਹ ਹੁੰਦਾ ਵੀ ਇੱਕ ਬਾਥਰੂਮ ਨੂੰ ਕਿੱਦਾਂ ਕਰਨਾ।
ਹਾਂ ਬਿਲਕੁਲ।
ਅਸੀਂ ਜਿਹੜੀਆਂ ਅੱਜ ਦੀਆਂ ਫੈਸਿਲਿਟੀਆਂ ਸਾਰੀਆਂ ਉੱਥੇ ਪ੍ਰੋਵਾਈਡ ਕਰਨੀਆਂ ਚਾਹੁੰਦੇ ਹਾਂ, ਔਰ ਕੀਤੀਆਂ ਜਿੰਨੀਆਂ ਵੀ ਕੀਤੀਆਂ ਵਧੀਆ ਬਣਾਉਣਾ ਚਾਹੁੰਦੇ ਹਾਂ।
ਯੈਸ ਯੈਸ।
ਗਾਹਾਂ ਜਿਹੜਾ ਉਹਨੂੰ ਵੀ ਵਧੀਆ ਬਣਾਵਾਂਗੇ, ਕਿਉਂਕਿ ਇਹ ਹੁਣ ਜਦੋਂ ਜਦੋਂ ਆਪਾਂ ਸੰਤ ਸੰਮੇਲਨ ਬੁਲਾਉਣਾ, ਜਦੋਂ ਸੱਤ ਅੱਠ ਹਜ਼ਾਰ ਬੰਦਾ ਇਕੱਠਾ ਹੋ ਜਾਣਾ, ਸਰਕਾਰਾਂ ਨੂੰ ਪਤਾ ਲੱਗ ਜਾਣਾ ਵੀ ਕੀ ਹੋ ਰਿਹਾ।
ਜੀ ਜੀ। ਹੂੰ। ਬਿਲਕੁਲ ਬਿਲਕੁਲ।
ਕਿਉਂਕਿ ਇਹ ਜਿਹੜਾ ਸਟੈਪ ਆਪਾਂ ਲੈ ਰਹੇ ਹਾਂ, ਇਹ ਲੋਕਾਂ ਦੇ ਪਿਆਰ ਸਦਕਾ, ਵਿਸ਼ਵਾਸ ਸਦਕਾ ਹੀ ਲਿਆ ਜਾਣਾ ਹੈ। ਜੇਕਰ ਮੈਂ ਕਹਾਂ ਵੀ ਮੈਂ ਇਕੱਲਾ ਕਰ ਲਵਾਂਗਾ, ਮੈਂ ਇਕੱਲਾ ਕੁਝ ਵੀ ਨਹੀਂ ਕਰ ਸਕਦਾ।
ਹੂੰ।
ਸੋ ਜਿਵੇਂ ਕਿ ਵਰਮਾ ਸਾਹਿਬ ਨੇ ਕਿਹਾ, ਇੱਦਾਂ ਮੈਨੂੰ ਹੋਰ ਵੀ ਲੋਕ ਕਹਿ ਰਹੇ ਆ, ਸੰਤ ਸਮਾਜ ਕਹਿ ਰਿਹਾ, ਬੜੇ ਲੋਕ ਕਹਿ ਰਹੇ ਵੀ ਆਪਾਂ ਕੀ ਕਰਨਾ ਹੁਣ, ਕਿੱਦਾਂ ਕਰਨਾ।
ਹਾਂ ਬਿਲਕੁਲ। ਹੂੰ
ਸੋ ਮੈਨੂੰ ਤਾਂ ਇਹ ਆ ਵੀ ਪਰਮਾਤਮਾ ਜਿਹੜਾ ਵੀ ਸਟੈਪ ਦਵਾਵੇ, ਪਰਮਾਤਮਾ ਆਪ ਲਾਜ ਰੱਖੇ ਤਾਂ ਜਾ ਕੇ ਸਿਰੇ ਚੜ੍ਹਨਾ।
ਹੂੰ। ਕਿਆ
ਜੇ ਕਹੀਏ ਵੀ ਮੇਰੇ ਕਰਕੇ ਹੋਣਾ, ਮੇਰੇ ਕਰਕੇ ਕੁਝ ਨਹੀਂ ਹੋਣਾ, ਇਹ ਤਾਂ ਗੁਰੂਆਂ ਦੀ ਕਿਰਪਾ ਕਰਕੇ ਹੋਣਾ।
ਬਿਲਕੁਲ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਗੁਰੂਆਂ ਦੀ ਕਿਰਪਾ, ਦਇਆ, ਬਖਸ਼ਿਸ਼ ਦੇ ਨਾਲ ਹੀ ਹੋਣਾ। ਵਰਮਾ ਸਾਹਿਬ ਨੇ ਵੀ ਉਸ ਗੱਲ ਨੂੰ ਬਿਲਕੁਲ ਉਹ ਕੀਤਾ ਹੈ, ਜੱਸਲ ਸਾਹਿਬ ਨੇ ਵੀ ਕੀਤਾ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਕਾਨਪੁਰ ਤੋਂ ਗੈਸਟ ਸਾਹਿਬ ਆਏ ਨੇ, ਉਹਨਾਂ ਨੇ ਵੀ। ਮਾਤਾ, ਗੱਲ ਇਹ ਹੈ ਕਿ ਪਿਆਰ ਤੇ ਮੁਹੱਬਤ ਦੋ ਜ਼ਿੰਦਗੀ ਦੇ ਹਿੱਸੇ ਨੇ। ਇਹਨਾਂ ਚੋਂ ਇੱਕ ਵੀ ਇੱਕ ਵੀ ਵਿਸ਼ਵਾਸ ਜਾਂ ਪਿਆਰ ਵੀ ਅਲੱਗ ਹੋ ਜਾਵੇ ਤਾਂ ਜ਼ਿੰਦਗੀ ਉੱਥੇ ਦੀ ਉੱਥੇ ਰੁਕ ਜਾਂਦੀ ਹੈ। ਇਹਨਾਂ ਦਾ ਪਿਆਰ ਇਸ ਤਰ੍ਹਾਂ ਬਰਕਰਾਰ ਰਹੇ, ਅਕਾਲ ਪੁਰਖ ਦੇ ਚਰਨਾਂ ਵਿੱਚ ਇਹੀ ਅਰਦਾਸ, ਇਹੀ ਬੇਨਤੀ ਹੈ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਜਲੰਧਰ ਤੋਂ।